ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਗਿੱਲ ਸਟੱਡ ਫਾਰਮ ਤੇ ਪਿੰਡ ਰਲਾਣਾ, ਤੇ ਮੇਰੇ ਨਾਲ ਮੇਰਾ ਛੋਟਾ ਭਰਾ ਰਣਵੀਰ ਸਿੰਘ ਭੰਗੂ, ਤੇ ਇਕੱਠੀ ਤੁਰਦੇ ਹੁੰਦੇ ਆ ਬਾਈ। ਕਾਲੀ ਵੀਰ ਹੋਣੀ ਵੀ ਨਾਲ ਆਇਆ ਬਾਈ। ਉਹਨਾਂ ਦੇ ਤੁਹਾਨੂੰ ਏਕਮ ਕਾਂਟਾ ਘੋੜਾ ਦਿਖਾਉਣਾ, ਕਾਲੇ ਕਾਂਟੇ ਦਾ ਬੱਚਾ, ਤੇ ਬਹੁਤ ਸਾਰੀਆਂ ਘੋੜੀਆਂ ਨੇ ਇਹਨਾਂ ਦੇ ਦਿਲੋਂ ਸੇਵਾ ਕਰਦੇ ਆ। ਦੋ ਘੋੜੀਆਂ ਅੰਨੀਆਂ ਦਿਖਾਵਾਂਗੇ, ਇੱਕ ਘੋੜੀ ਹੈ ਜਿਹੜੀ ਇਹਨਾਂ ਦੇ ਫੇਮਸ ਘੋੜੀ ਆ ਗੰਗਾ, Instagram ਤੇ ਬਹੁਤ ਵੀਰਾਂ ਨੇ ਦੇਖੀ ਹੋਣੀ। ਅੱਜ ਤੁਹਾਨੂੰ ਆਪਣੇ ਚੈਨਲ ਰਾਹੀਂ ਵੀ ਦਿਖਾਵਾਂਗੇ, ਗੰਗਾ ਦੀ ਡਿਟੇਲ ਦਵਾਂਗੇ, ਏਕਮ ਕਾਂਟੇ ਬਾਰੇ ਦੱਸਾਂਗੇ ਕਿੰਨੇ ਕੁ ਮਾਰਕੀਟ ਦੇ ਵਿੱਚ ਰਿਜ਼ਲਟ ਆ ਗਏ। ਇਹ ਘੋੜੀ ਬਹੁਤ ਫੇਮਸ Instagram ਤੇ, ਗੰਗਾ ਇਹਦਾ ਨਾਮ ਆ। ਤੇ ਬਾਈ ਉਹਨਾਂ ਨੇ ਦੱਸਿਆ, ਬਾਈ ਜੀ ਇਹਦੇ ਬਾਰੇ ਦੱਸਿਓ ਮੈਨੂੰ, ਤੁਸੀਂ ਦੱਸਦੇ ਸੀਗੇ ਵੀ ਜਦੋਂ ਛੋਟੀ ਬੱਚੀ ਸੀਗੀ ਆਪਾਂ ਸੇਲ ਕਰਤੀ ਸੀਗੀ, ਕਿੰਨੇ ਟਾਈਮ ਦੀ ਉਦੋਂ ਸੇਲ ਕੀਤੀ ਸੀ?
ਉਦੋਂ ਬਈ 4 4.5 ਮਹੀਨੇ ਦੀ ਵਛੇਰੀ ਸੀ ਇਹ।
ਹਾਂਜੀ, ਇਹਦੇ ਨਾਲ ਮਤਲਬ ਜੀ ਜੀ।
ਸੇਲ ਕਰਤੀ ਸੀ ਵਧੀਆ ਕੀਮਤ ਤੇ। ਤੇ ਉਦੋਂ ਬਾਅਦ ਜਿਵੇਂ ਦੁੱਧ ਛਡਾਉਣ ਵਾਸਤੇ ਜਾਂ 2-3 ਦਿਨ ਵੀ ਰੱਸਾ ਰੁੱਸਾ ਪਾਉਣ ਨੂੰ ਸਿਖਾਉਂਦੇ ਸੀ।
ਹਾਂਜੀ।
ਉਦੋਂ ਫਿਰ ਇਹ ਵਿੱਚ ਸੱਟ ਖਾ ਗਈ ਸੀ, ਰੱਸੇ ਨਾਲ ਹੀ ਉਲਝ ਗਈ ਸੀ।
ਤੇ ਜਦੋਂ ਆਪਾਂ ਸੇਲ ਕੀਤੀ ਸੀਗੀ ਫਿਰ ਉਹ ਬਾਈ ਛੱਡ ਗਏ ਸੀਗੇ ਇੱਕ ਵਾਰ?
ਬਸ ਫਿਰ ਅਸੀਂ ਆਪ ਹੀ ਕੈਂਸਲ ਕਰਤਾ ਜੀ ਵੀ ਹੁਣ ਬਈ ਇਹਦਾ ਕੀ ਪਤਾ ਸੀ ਵੀ ਮਰ ਜੇ ਕਦੋਂ ਮਰ ਜੇ।
ਠੀਕ ਹੈ ਜੀ।
ਧੌਣ ਟੁੱਟ ਕੇ ਵੈਸੇ ਬਚਦਾ ਨਹੀਂ ਜਾਨਵਰ, ਇਹਨੂੰ ਰੱਬ ਨੇ ਭਾਗ ਲਾਏ ਨੇ ਵੀ ਜਿਹੜੀ ਉਨੀ ਉਮਰ ਬਖਸ਼ੀ ਹੈਗੀ ਆ।
ਜਿੰਨੀ ਇਹਦੀ ਉਮਰ ਲਿਖੀ ਆ ਉਨੀ ਤਾਂ ਇਹਨੇ ਭੋਗਣੀ ਹੈ ਨਾ ਜੀ।
ਹਾਂ, 6 6.5 ਸਾਲ ਦੀ ਹੋ ਗਈ ਬਈ ਇਹ।
ਬਾਕੀ ਇਹਦੀ ਜਦੋਂ ਤੁਸੀਂ ਰੱਸਾ ਪਾਇਆ, ਇਹਦੀ ਛੋਟੀ ਹੁੰਦੀ ਦੀ ਉਹ ਗਰਦਨ ਟੁੱਟ ਗਈ ਸੀਗੀ ਇੱਦਾਂ?
ਹਾਂਜੀ, 4 4.5 ਮਹੀਨਿਆਂ ਦੀ ਸੀ।
ਤੇ ਆਪ ਕਿਹੜੇ ਘੋੜੇ ਦੀ ਬੱਚੀ ਆ ਇਹ?
ਇਹ ਆਪਣੇ ਕੋਲ ਹੀ ਸੀਗੇ ਜੀ, ਮੌਰਿਆ ਘੋੜੇ ਦਾ ਬੱਚਾ ਕਰੰਟ ਨਾਮ ਦਾ, ਉਹਦੀ ਬੱਚੀ, ਇਹਦੀ ਮਾਂ ਆਪਣੇ ਕੋਲੇ ਆ ਸ਼ਾਨਦਾਰ।
ਜੀ। ਹੁਣ ਕਿੰਨੀ ਉਮਰ ਦੀ ਹੋ ਗਈ ਇਹ?
ਇਹ 6 6.5 ਸਾਲ ਦੇ ਵਿੱਚ ਹੈ ਜੀ।
ਤੇ ਬ੍ਰਦਰ ਇਹਦੀਆਂ ਵੀਡੀਓ ਤਾਂ ਬਹੁਤ ਦੇਖੀਆਂ ਸੀਗੀਆਂ ਅਸੀਂ, ਲਾਈਵ ਅੱਜ ਦੇਖੀ ਆ।
ਹਾਂਜੀ।
ਤੇ ਜਿਵੇਂ ਖਾਣ ਪੀਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਬਈ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ, ਭੱਜੀ ਫਿਰਦੀ ਹੈਗੀ, ਛਾਲਾਂ ਮਾਰਦੀ ਹੈ।
ਤੇ ਹੁਣ ਇਹਦੇ ਮਗਰ ਬਸ਼ੇਰਾ?
ਹਾਂਜੀ, ਹੁਣ ਵਛੇਰਾ ਦਿੱਤਾ ਹੋਇਆ ਨੇ ਏਕਮ ਕਾਂਟੇ ਤੋਂ, ਆਪਣੇ ਕੋਲ ਹੀ ਏਕਮ ਕਾਂਟੇ।
ਇਸ ਤੋਂ ਪਹਿਲਾਂ ਕਿੰਨੇ ਬੱਚੇ ਦਿੱਤੇ ਆ?
ਪਹਿਲਾਂ ਦੋ ਦਿੱਤੀ ਜੀ, ਹੁਣ ਤੀਜਾ ਦਿੱਤਾ।
ਠੀਕ ਹੈ।
ਹਾਂਜੀ।
ਲੈ ਵੀ ਦੇਖ ਸਕਦੇ ਹੋ ਤੁਸੀਂ ਕੁਦਰਤ ਦੇ ਰੰਗ ਹਨਾ। ਤੇ ਬਾਈ ਉਹਨਾਂ ਕੋਲੇ ਹੋਰ ਵੀ ਬਹੁਤ ਚੰਗੇ ਚੰਗੇ ਜਾਨਵਰ ਆ, ਘੋੜੀਆਂ ਵੀ ਨੇ, ਬਰੀਡਿੰਗ ਵਾਲੀਆਂ ਵੀ ਨੇ, ਤੇ ਇਹ ਬਾਕੀ ਇਹਨਾਂ ਕੋਲੇ।
ਬਾਕੀ ਬਾਹਰਲੇ ਦੇਸ਼ਾਂ ਦਾ ਤਾਂ ਪਤਾ ਨਹੀਂ, ਮੈਂ ਕਹਿੰਦਾ ਇੰਡੀਆ 'ਚ ਤਾਂ ਇੱਕ ਕੱਲੀ ਇਹ ਇਕਲੌਤੀ ਘੋੜੀ ਹੋ।
ਹਾਂ ਬਿਲਕੁਲ ਬਾਈ।
ਹਾਂਜੀ, ਇੱਕ ਦੋ ਹੋਰ ਵੀ ਹੈਗੀਆਂ, ਪਰ ਜਿਵੇਂ ਟੁੱਟ ਕੇ ਬਚੀ ਇਹ ਕੱਲੀ ਹੋਈ ਹੈ ਜੀ।
ਇਹ ਕੇਸ 'ਚ। ਹਾਂ।
ਬਾਕੀ ਕੋਈ ਟੀਕੇ ਲੱਗ ਕੇ ਵੀ ਖਰਾਬ ਹੋਈ ਹੈਗੀ, ਪਰ ਇਹ ਟੁੱਟ ਕੇ ਕੱਲੀ ਹੋਈ ਹੈ ਜਿਹੜੀ ਤੇ ਬਚੀ ਹੈਗੀ।
ਤੇ ਬਾਕੀ ਜੋ ਵੀ ਹੁਣ ਆਪਣੇ ਆਸਟ੍ਰੇਲੀਅਨ ਇਸ ਵਕਤ ਸਟੇਬਲ ਦੇ ਵਿੱਚ ਆ, ਉਹਦਾ ਕੀ ਨਾਮ ਹੈ?
ਹਾਂਜੀ, ਉਹਦਾ ਏਕਮ ਕਾਂਟਾ ਜੀ, ਕਾਲੇ ਕਾਂਟੇ ਦਾ, DNA qualify ਘੋੜਾ।
ਠੀਕ ਹੈ, ਹੋਮ ਬਰੀਡ ਆ ਆਪਣੀ?
ਹਾਂ, ਨਹੀਂ, ਉਹ ਪੜੋ ਪਿੰਡ ਤੋਂ ਲਿਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਤੇ ਇੱਕ ਪਟਵਾਰੀ ਦਾ ਵਛੇਰਾ ਤਿਆਰ ਕਰ ਰਹੇ ਹਾਂ ਜੀ, ਤੇ ਇੱਕ ਅੱਗੇ ਨੂੰ ਵੀ ਤਿਆਰ ਕਰਾਂਗੇ।
ਜੀ। ਤੇ ਇਹ ਵੀ ਆਪਣੇ ਘਰ ਦਾ ਸ਼ਿੰਗਾਰ ਬਣਨਾ।
ਹਾਂਜੀ ਹਾਂਜੀ, ਇਹ ਬਹੁਤ ਜ਼ਿਆਦਾ ਚੰਗਾ ਬੱਚਾ ਦਿੱਤਾ ਜੀ।
ਲੈ ਵੀ ਬੈਸਟ ਆਫ ਬੈਸਟ ਰਿਜ਼ਲਟ ਆ ਏਕਮ ਕਾਂਟੇ ਦਾ। ਮੈਂ ਕਿੰਨੇ ਕੁ ਰਿਜ਼ਲਟ ਆ ਗਏ ਮਾਰਕੀਟ ਦੇ ਵਿੱਚ?
ਘੋੜੇ ਦੇ ਜੀ ਆ ਗਏ 58 ਕੁ ਰਿਜ਼ਲਟ ਆ ਗਏ, ਜਿਹ 'ਚੋਂ 51 ਵਛੇਰੀਆਂ ਆਈਆਂ ਨੇ, 7 ਵਛੇਰੇ ਆਏ ਨੇ।
ਤੇ ਉਹ ਜੀ ਸਟੱਡ ਸਰਵਿਸ ਇੱਥੇ ਆਪਣੀ ਆ ਕੇ ਓਪਨ ਕੀਤੀ ਸੀ?
ਹਾਂਜੀ ਹਾਂਜੀ, ਓਪਨ ਆਪਾਂ ਹੀ ਗਏ, ਆਪਾਂ 16 ਮਹੀਨਿਆਂ ਦਾ ਲਿਆ ਸੀ ਵਛੇਰਾ।
ਫੀਸ ਵਗੈਰਾ ਕੀ ਆ?
ਫੀਸ ਉਹਦੀ 31,000 ਹੈ ਜੀ।
ਤੇ ਉਸ ਤੋਂ ਇਲਾਵਾ ਪਹਿਲਾਂ ਆਸਟ੍ਰੇਲੀਅਨ ਕੋਈ ਰੱਖਿਆ ਆਪਾਂ?
ਪਹਿਲਾਂ ਆਪਣੇ ਕੋਲ ਜੀ ਅਬੋਹਰ ਵਾਲੇ ਵੱਡੇ ਘੋੜੇ ਦਾ ਵਛੇਰਾ ਹੁੰਦਾ ਸੀ, ਸ਼ੇਰੂ ਨਾਮ ਦਾ ਘੋੜਾ।
ਜੀ ਠੀਕ ਹੈ।
ਉਹ ਆਪਣੇ ਕੋਲ ਲਗਭਗ 20 ਤੋਂ 21 ਸਾਲ ਚੱਲਿਆ ਜੀ। ਆਲੇ ਦੁਆਲੇ ਜਾਂ ਫਿਰ ਦੂਰ ਦੂਰ ਤੱਕ ਉਹਨੇ ਸਾਰੀਆਂ ਘੋੜੀਆਂ ਉਸ ਸਮੇਂ ਦੀਆਂ ਭਰੀਆਂ।
ਜੀ ਜੀ।
2002 ਦੇ ਵਿੱਚ ਉਹਨੂੰ ਛੱਡਣਾ ਸ਼ੁਰੂ ਕਰਤਾ ਸੀ। ਦੋ ਤਿੰਨ ਘੋੜੇ ਹੋਰ ਵੀ ਚੰਗੇ ਆਏ ਨੁਕਰੇ।
ਜੀ।
ਮਾਰਵਾੜੀ ਵੀ ਆਏ, ਹੁਣ ਇਸ ਟਾਈਮ ਏਕਮ ਕੰਟਾ ਜੀ।
ਤੇ ਬਾਕੀ ਘੋੜੀਆਂ ਹੋਰ ਫਾਰਮ 'ਚ ਕਿੰਨੀਆਂ ਨੇ?
ਫਾਰਮ ਤੇ ਹੈਗੇ ਜੀ 16-17 ਜਾਨਵਰ।
ਸੇਲ ਪਰਚੇਜ਼ ਦਾ ਵੀ ਵਧੀਆ ਕਰਦੇ ਹੋ ਤੁਸੀਂ?
ਹਾਂਜੀ, ਇੱਕ ਦੋ ਲੈ ਕੇ ਆਉਂਦੇ, ਇੱਕ ਦੋ ਕਰ ਜਾਂਦੇ ਜੀ।
ਇੱਕ ਦੋ ਹੀ ਸੇਲ ਕਰ, ਬਾਕੀ ਬਰੀਡਿੰਗ ਕਰਦੇ ਹੋ?
ਹਾਂਜੀ ਹਾਂਜੀ, ਬਾਕੀ ਬਰੀਡਿੰਗ ਦਾ ਹੀ ਹੈ ਜੀ।
ਬਰੀਡਿੰਗ ਨੂੰ ਪਹਿਲ ਦਿੰਦੇ ਹੋ?
ਹਾਂਜੀ।
ਪੂਰੇ ਹੱਥ ਲਾ ਕੇ ਦੇਖਦਾ, ਇਹ ਇੰਨਾ ਪਾਟਿਆ ਸੀ, ਇਹਦੇ ਹੱਥ ਚੜ੍ਹ ਜਾਂਦਾ ਸੀ ਅੰਦਰ।
ਇਹ ਘੋੜੀ ਨਾਲ ਹਾਦਸੇ ਬਹੁਤ ਵਾਪਰਿਆ ਬਾਈ, ਇਹਦੇ ਕੀੜੇ ਵੀ ਪੈ ਗਏ ਸੀਗੇ, ਪੱਟ ਵੀ ਪਾਟ ਗਿਆ ਸੀਗਾ, ਹੱਥ ਪੈਂਦਾ ਸੀ ਬਾਈ ਉਹਨੂੰ ਕਹਿੰਦੇ, ਪਰ ਫਿਰ ਵੀ ਦੇਖੋ ਜਿਹਨੂੰ ਪਰਮਾਤਮਾ ਨੇ ਰੱਖਣਾ ਹੁੰਦਾ ਉਹਨੂੰ ਕੋਈ ਨਹੀਂ ਟਾਲ ਸਕਦਾ। ਇਸ ਘੋੜੀ ਅੱਜ ਦੇ ਟਾਈਮ 'ਚ ਬਾਈ ਉਹਨਾਂ ਦੇ ਫਾਰਮ ਦਾ ਮੇਨ ਸ਼ਿੰਗਾਰ ਆ, ਪਹਿਲ ਇਹਨੂੰ ਦਿੰਦੇ ਆ।
ਬਾਕੀ ਤੁਹਾਡੀ ਸੇਵਾ ਵੀ ਬਈ, ਨਹੀਂ ਇੰਨਾ ਤਾਂ ਜਾਨਵਰ ਨਾਲ ਬੰਦਾ।
ਇੱਧਰ ਬਾੜੇ 'ਚ ਹੀ ਵਾੜ ਲਾ।
ਇੱਧਰ ਬਾੜੇ 'ਚ ਬਾੜਦਾ, ਉਧਰ ਹੀ ਲੈ ਜਾ।
ਬਾਈ ਬਾਹਰ ਆ।
ਆਪ ਪੁੱਤ ਸਾਈਡ ਤੇ ਹੋ ਜਾਓ ਤੁਸੀਂ, ਇਹਨੂੰ ਬਾੜੇ ਅੰਦਰ ਜਾਣ ਦਿਓ।
ਇਹ ਹੈ ਏਕਮ ਕਾਂਟਾ, ਇਹਦੇ ਬਾਈ ਨੇ ਦੱਸਿਆ ਵੀ 85 86 ਵਾਂਗੂ ਬੱਚੀਆਂ ਆ ਗਈਆਂ ਇਹਦੀਆਂ। ਖੋਲੋਗੇ?
ਉਹ ਬੰਦ ਕਰਦਾ ਗੇਟ। ਉਹ ਦੇਖਣੀ ਸੁਣਦਾ ਭਾਈ, ਉਹ ਵੀ ਜ਼ਰੂਰੀ ਆ।
ਲੇਟਾ ਮਾਰ।
ਮਾਰ
ਮਾਰ ਲੈਣ ਦੋ, ਲੈਣ ਦੋ ਨਿਆਰੇ।
ਮਾਰ ਲੈਣ ਦੇ, ਆਪ ਹੀ ਹਟ।
ਲਿਬੜ ਜਿਹਾ ਜਾਣਾ ਬਾਲਾ।
ਉਹ ਤਾਂ ਭਾਈ ਮਾਰੂਗਾ ਲੇਟਾ ਤਾਂ।
ਬੱਚੇ ਮਾਰਕੀਟ 'ਚ ਬਹੁਤ ਚੰਗੇ ਆ ਗਏ। ਮੈਂ ਅਕਸਰ ਹੀ ਜਦੋਂ ਵੀਡੀਓ ਆਪਾਂ ਪ੍ਰਮੋਸ਼ਨ ਵਾਲੀਆਂ ਪਾਉਣੇ ਹੁੰਦੇ ਆ ਤੇ ਇਸ ਘੋੜੇ ਦਾ ਨਾਂ ਸੁਣਨ ਨੂੰ ਮਿਲਦਾ ਏਕਮ ਕਾਂਟਾ, ਵੀ ਏਕਮ ਕਾਂਟੇ ਦੀ ਬਸ਼ੇਰੀ, ਏਕਮ ਕਾਂਟੇ ਦਾ ਬਸ਼ੇਰਾ। ਤੇ ਇਹ ਘੋੜਾ ਬਾਈ ਉਹਨਾਂ ਕੋਲੇ ਆ। ਤੇ ਵੀਰੇ ਆਪਾਂ ਆਇਓ ਮਾੜਾ ਜਿਹਾ, ਮੈਨੂੰ ਦੱਸਿਓ ਇਹਦੇ ਬਾਰੇ, ਇਹਦੀ ਮਾਂ ਦਾ ਖਾਨਦਾਨ ਕੀ ਏ, ਇਹਦੇ ਬਾਰੇ ਦੱਸ ਦਿਓ ਜੀ।
ਇਹ ਬਾਈ ਕਾਲੇ ਕੰਟੇ ਦਾ।
ਹਾਂਜੀ।
ਇਹ 5 ਸਾਲ ਤੇ 4 ਮਹੀਨਿਆਂ ਦਾ ਬੱਚਾ ਹੋ ਗਿਆ।
DNA clear?
DNA ਕਰਵਾਤਾ ਸੀਗਾ, DNA clear ਹੈ ਜੀ।
ਜੀ।
ਇਹਦੀ ਮਾਂ ਸੀਗੀ ਜੀ 61 ਇੰਚ ਦੀ ਘੋੜੀ ਸੀ, ਬਹੁਤ ਜ਼ਿਆਦਾ ਪੁਰਾਣੀ ਘੋੜੀਆਂ 'ਚ ਆਉਂਦੀ ਸੀ, 25-30 ਸਾਲ ਉਮਰ ਹੋਣੀ ਘੋੜੀ ਦੀ।
ਠੀਕ ਹੈ ਜੀ।
ਤੇ ਹੁਣ ਐਕਸਪਾਇਰ ਹੋ ਗਈ ਘੋੜੀ, ਪਤਾ ਲੱਗਿਆ ਸੀਗਾ। ਤੇ ਉਹ ਲਾਈਨ ਦਾ ਤਾਂ ਆਪਾਂ ਨੂੰ ਕੋਈ ਕਨਫਰਮ ਨਹੀਂ, ਕਿਉਂਕਿ ਪੁਰਾਣੀ ਘੋੜੀ ਸੀ, ਕੋਈ ਪਤਾ ਨਹੀਂ।
ਜੀ ਜੀ।
ਪਰ ਬਹੁਤ ਜ਼ਿਆਦਾ ਬਰੀਕੀਆਂ 'ਚ ਪਿਓਰਟੀ 'ਚ ਸੀਗੀ ਮਾਰਵਾੜੀ ਘੋੜੀ ਉਹ। ਉਹਦਾ ਬੱਚਾ ਜੀ ਆਪਾਂ ਪੜੋ ਤੋਂ ਲਿਆ ਸੀਗਾ ਜੀ।
ਬਾਕੀ ਆਪਣੇ ਫਾਰਮ ਦੇ ਵਿੱਚ ਇਸ ਟਾਈਮ ਇਹਦੇ ਬੱਚੇ ਕਿੰਨੇ ਆ ਹੁਣ?
ਆਪਣੇ ਕੋਲ ਜੀ ਇੱਕ ਗੰਗਾ ਸੂਈ ਹੋਈ ਹੈ।
ਗੰਗਾ ਦਾ ਦਿਖਾਤਾ ਪਹਿਲਾਂ।
ਤੇ ਪਹਿਲਾਂ ਆਏ ਨੇ 6-7 ਬੱਚੇ, ਪਹਿਲਾਂ ਆ ਕੇ ਸੇਲ ਹੋ ਗਏ। ਤੇ ਇੱਕ ਘੋੜੀ ਹੋਰ ਹੈ ਜੀ ਸੂਣ ਵਾਲੀ ਹੈ, ਬਾਕੀ ਬੱਚੇ ਬਾਹਰ ਬਹੁਤ ਆ ਗਏ।
ਠੀਕ ਹੈ ਜੀ। ਜੀ, ਜ਼ਿਆਦਾਤਰ ਕਿਵੇਂ ਦਾ ਸੂਰ ਹੈ? ਮੱਥੇ ਪੱਟਾ ਪ੍ਰੋਪਰ ਪੰਜ ਕਲਿਆਣੇ ਦੇ ਵਾਂਗੂ ਕਿਵੇਂ?
ਪੰਜ ਕਲਿਆਣ ਬੱਚੇ 6-7 ਆ ਗਏ ਜੀ।
ਠੀਕ ਹੈ ਜੀ।
ਤੇ ਬਾਕੀ ਫੁੱਲ ਵੀ ਆਇਆ, ਪਟਾ ਵੀ ਆਇਆ, ਤਿਲਕ ਤੋੜ ਵੀ ਆਏ ਨੇ ਬੱਚੇ, ਪੈਰਾਂ ਦੀ ਵੀ ਮਾਰਕਿੰਗ ਆਈ ਹੈ, ਕ੍ਰੋਸ ਪੈਰ ਵੀ ਆਏ ਨੇ।
ਬਸ਼ੇਰੀਆਂ ਜ਼ਿਆਦਾ ਆ ਰਹੀਆਂ ਨੇ ਜਾਂ ਬਸ਼ੇਰੇ?
ਬਸ਼ੇਰੀਆਂ ਬਹੁਤ ਜ਼ਿਆਦਾ ਆ ਰਹੀਆਂ ਬਾਈ। ਅਸੀਂ ਇਹਦੀਆਂ 58 ਬੱਚੇ ਆਏ ਨੇ, 51 ਬਸ਼ੇਰੀਆਂ ਨੇ ਤੇ 7 ਬਸ਼ੇਰੇ ਨੇ।
ਜੀ। ਠੀਕ ਹੈ। ਤੇ ਕਿੰਨੀਆਂ ਘੋੜੀਆਂ ਹੁਣ ਇਹ ਤੋਂ ਮੇਟ ਆ?
ਹਾਂਜੀ, ਘੋੜੀਆਂ ਹੁਣ ਤੱਕ ਜੀ 125 ਕਰਾਤੀ, ਬਾਕੀ ਅੱਗੇ ਸੂਣਗੀਆਂ।
ਤੇ ਬਾਈ ਜੀ ਆਪਣੀ ਪ੍ਰੋਪਰ ਲੋਕੇਸ਼ਨ ਵੀ ਦੱਸ ਦਿਓ
ਲੋਕੇਸ਼ਨ ਬਈ ਆਪਣਾ ਪਿੰਡ ਰਲਾਣਾ, ਜ਼ਿਲ੍ਹਾ ਕੈਥਲ ਹੈ, ਤਹਿਸੀਲ ਗੂਹਲਾ ਪੈ ਜਾਂਦੀ ਹੈ ਜੀ।
ਤੇ ਫੋਨ ਨੰਬਰ,
ਫੋਨ ਨੰਬਰ ਵੀਰੇ 99967 50495।
ਫੀਸ ਆਪਣੇ ਏਕਮ ਦੀ।
ਫੀਸ ਬਾਈ 31,000 ਰੱਖੀ ਹੋਈ ਹੈ।
ਠੀਕ ਹੈ।
ਬਾਕੀ ਜੀ ਤੋਂ ਨਹੀਂ ਵੀ ਸਰਦਾ, ਜੋ ਆਪਦੀ ਇੱਛਾ ਨਾਲ ਦੇਊਗਾ ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ।
ਲੈ ਵੀ ਆਹ ਮੇਨ ਗੱਲ ਹੁੰਦੀ ਆ ਘੋੜੇ ਵਾਲਿਆਂ ਦੀ, ਇਹ ਹੁੰਦਾ ਦਿਲ।
ਘੋੜੇ ਨੂੰ ਚਾਹੇ ਥਾਪੀ ਦੇ ਕੇ ਵਗ ਜਾਓ, ਆਪਾਂ ਨੂੰ ਤਾਂ ਵੀ ਕੋਈ ਉਹ ਨਹੀਂ।
ਲੈ ਭਾਈ ਕਈ ਕਹਿੰਦੇ ਵੀ ਇਕੱਲੀ ਫੀਸ ਨਾਲ ਪਿਆਰ ਨਹੀਂ, ਆਪਾਂ ਨੂੰ ਤਾਂ ਜਾਨਵਰ ਨਾਲ ਪਿਆਰ ਆ। ਸਾਡੇ ਘੋੜੇ ਦੇ ਮਾਰਕੀਟ 'ਚ ਬੱਚੇ ਆਉਣੇ ਚਾਹੀਦੇ ਆ ਵੀ ਹਰੇਕ ਬੰਦਾ ਆਪਣਾ ਸ਼ੌਂਕ ਪੂਰਾ ਕਰ ਸਕਦਾ।
ਨਾਲੇ ਬਛੇਰੀਆਂ ਜ਼ਿਆਦਾ ਨੇ
ਅਰਲਾਂ ਬਸ਼ੇਰੀਆਂ ਜ਼ਿਆਦੇ ਨੇ ਜਿਹੜੀਆਂ ਸੁੱਖਾਂ ਸੁੱਖ ਸੁੱਖ ਲੋਕ ਮੰਗਦੇ ਆ ਨਾ, ਇਹ ਕਿਸਮਤ ਨਾਲ ਹੀ ਜੰਮਦਾ। ਕਹਿੰਦੇ ਬਸ਼ੇਰੀਆਂ ਜ਼ਿਆਦੇ ਆਈਆਂ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਘੋੜੇ ਹੁਣ ਲੇਟਾ ਲੂਟਾ ਮਾਰ ਕੇ ਪੂਰਾ ਰਿਲੈਕਸ ਹੋਇਆ। ਨੰਬਰ ਵੀਰ ਉਹਨਾਂ ਦਾ ਸਕਰੀਨ ਤੇ ਚੱਲਦਾ। ਹੋਰ ਵੀ ਇਹਨਾਂ ਕੋਲ ਜੇ ਕਿਸੇ ਨੇ ਚੰਗੀਆਂ ਮਾਰਵਾੜੀ ਨੌਕਰੀਆਂ ਕੋਈ ਵੀ ਬਰੀਡ ਦੀਆਂ ਘੋੜੀਆਂ ਲੈਣੀਆਂ ਹੋਣ, ਉਹ ਵੀ ਇਸ ਫਾਰਮ ਤੋਂ ਮਿਲ ਸਕਦੀਆਂ। ਪੁਰਾਣੇ ਬੰਦੇ ਆ, ਪੁਰਾਣੇ ਇਸ ਲਾਈਨ ਨਾਲ ਜੁੜਿਆ, ਪਿਆਰ ਕਰਦੇ ਆ ਜਾਨਵਰਾਂ ਨੂੰ। ਲੈ ਗੰਗਾ ਦੇ ਵਾਂਗੂ ਇਸ ਫਾਰਮ ਦੀਆਂ ਦੋ ਘੋੜੀਆਂ ਇਹ ਦਿਖਾਉਣ ਲੱਗਿਆ ਤੁਹਾਨੂੰ। ਇਹ ਦੋਵੇਂ ਅੱਖਾਂ ਤੋਂ ਅੰਨੀ, ਆਪਾਂ ਦੋਵੇਂ ਅੱਖਾਂ ਤੋਂ ਮਨਾਖੀ ਕਹਿ ਸਕਦੇ ਹਾਂ। ਤੇ ਉਹ ਘੋੜੀ ਦੀ ਅੱਖਾਂ ਖਰਾਬ ਹੋ ਗਏ ਸੀਗੇ, ਦੀਂਦਾ ਦੋਨਾਂ ਨੂੰ ਨਹੀਂ ਹੈਗਾ ਬਾਈ। ਇਹ ਘੋੜੀ ਨੀਲੀ ਆ, ਉਹ ਘੋੜੀ ਮਾਰਵਾੜੀ ਆ। ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਵੀ ਬਹੁਤ ਵੀਰ ਕਹਿੰਦੇ ਆ ਹਨਾ ਵੀ ਇੱਕ ਘੋੜੀ ਦੂਜੀ ਆਪਾਂ ਨੂੰ ਸਿੰਪਲ ਘੋੜੀ ਰੱਖਣੀ ਔਖੀ ਹੋ ਜਾਂਦੀ ਆ, ਪਰ ਦੇਖੋ ਤੁਸੀਂ ਬਾਈ ਉਹਨਾਂ ਨੇ ਇਹਨਾਂ ਦਾ ਵੀ ਦਿਲ ਆ ਯਾਰ, ਇਹ ਚੀਜ਼ਾਂ ਰੱਖੀਆਂ ਨੇ, ਸਾਂਭ ਕੇ ਰੱਖੀਆਂ ਨੇ, ਇਹਨਾਂ ਨੂੰ ਵੀ ਖਾਣਾ ਦਾਣਾ ਦੂਜੀਆਂ ਘੋੜੀਆਂ ਦੇ ਵਾਂਗ ਹੀ ਰਿਸਪੈਕਟ ਦਿੰਦੇ ਆ। ਤੇ ਵੀਰ ਇਹ ਦੋ ਇਹਨਾਂ ਦੇ ਮੈਨੂੰ ਬਾਰੇ ਦੱਸਿਓ ਵੀ ਇਹ ਤੁਸੀਂ ਲੈ ਕੇ ਆਏ ਸੀ ਅੰਨੀਆਂ ਜਾਂ ਵੀ ਕੀ ਸਿਸਟਮ ਸੀ ਇਹਨਾਂ ਦਾ?
ਇਹ ਬਾਈ, ਦੋਨੇ ਅੰਨੀਆਂ ਹੀ ਆਈਆਂ ਆਪਣੇ ਕੋਲ।
ਆਈਆਂ ਨੇ ਇਹ।
ਹਾਂਜੀ, ਉਹ ਪਹਿਲਾਂ ਤਾਂ ਬਹੁਤ ਪੁਰਾਣੀ ਘੋੜੀ ਹੈ, ਇਸ ਘੋੜੀ ਦੀ ਉਮਰ 35 ਸਾਲ ਹੋ ਗਈ ਜੀ।
ਅੱਛਾ
ਤੇ ਆਪਣੇ ਕੋਲ ਇਹ 10 ਤੋਂ ਪਹਿਲਾਂ ਹੀ ਆਈ ਸੀ, 2010 ਤੋਂ ਪਹਿਲਾਂ ਦੀ ਆਈ ਹੋਈ ਆ ਆਪਣੇ ਕੋਲ।
ਠੀਕ ਹੈ ਜੀ। ਇਹ ਇੰਨਾ ਟਾਈਮ ਰੱਖੀ ਆ, ਇਹਦਾ ਕੀ ਕਾਰਨ ਆ? ਜਾਂ ਆਪਾਂ ਇਹਨੂੰ ਸੇਲ ਤੇ ਨਹੀਂ ਲਾਇਆ ਜਾਂ ਸੇਲ ਕਰਦੇ ਸੀ ਵਿਕੀ ਨਹੀਂ?
ਇਹ ਨਹੀਂ ਬਈ, ਸੇਲ ਨਹੀਂ ਇਹ ਕਰਨੀ।
ਜੀ।
ਤੇ ਮਹਾਰਾਜ ਨੇ ਇਹਨੂੰ ਉਮਰ ਵੀ ਬਹੁਤ ਲੰਬੀ ਦਿੱਤੀ ਹੈ ਚਲੋ, ਤੇ ਬੱਚੇ ਬਹੁਤ ਜ਼ਿਆਦਾ ਚੰਗੇ ਦਿੱਤੇ ਨੇ ਇਸ ਘੋੜੀ ਨੇ।
ਕਿੰਨੇ ਬੱਚੇ ਦੇਗੀ ਹੁਣ ਤੱਕ?
ਆਪਣੇ ਕੋਲੇ ਆਪਾਂ ਘੱਟ ਹੀ ਲੈਣੀ ਜੀ ਬੱਚੇ, ਉਹ ਟਾਈਮ ਦੇ ਹਿਸਾਬ ਨਾਲ 9-10 ਬੱਚੇ ਲਏ ਨੇ।
9-10 ਬੱਚੇ ਲਏ ਆ, ਵਿੱਚ ਦੀ ਰੈਸਟ ਪਾ ਦਿੰਦੇ ਸੀਗੇ ਜਿਵੇਂ ਬੱਚਾ ਲੈ ਕੇ।
ਹਾਂਜੀ, ਹੁਣ 2 ਸਾਲ ਦੀ ਰੈਸਟ ਹੋਈ ਆ, ਹੁਣ ਦੁਬਾਰੇ ਪਟਵਾਰੀ ਤੋਂ ਕਰਾਈ ਹੈ ਜੀ, ਹੁਣ ਕਰਾਉਣੀ ਹੈ ਜੀ ਚੈੱਕ।
ਹਾਂ, ਗੱਭਣ ਹੈ ਹੁਣ?
ਹਾਂਜੀ
ਅੱਛਾ, ਮੈਂ ਵੀ ਚੈੱਕ ਕਰਵਾਉਣੀ। 2 ਸਾਲ ਦੀ ਰੈਸਟ ਤੋਂ ਬਾਅਦ ਦੇਖੋ ਤੁਸੀਂ ਬਸ ਸੇਵਾ ਕਰਨੀ ਆ ਵੀ ਬੱਚੇ ਵੀ ਦਿੰਦੀ ਆ ਔਰ ਸੇਵਾ ਵੀ, ਇਕੱਲੇ ਬੱਚੇ ਨਹੀਂ ਲੈਣੇ। ਇਸ ਘੋੜੀ ਇਹ ਲੈ ਕੇ ਆਏ ਹੋ ਤੁਸੀਂ, ਇਹਦਾ ਕੀ ਕਾਰਨ ਸੀ ਵੀ ਲੈ ਕੇ ਆਉਣ ਦਾ?
ਹਾਂਜੀ, ਬਸ ਜੀ ਸਾਨੂੰ ਵੈਸੇ ਤਾਂ ਹੈ ਨਹੀਂ ਸੀ ਵੀ ਕੋਈ ਅੰਨੀ ਲੈ ਕੇ ਆਉਣੀ ਆ, ਪਰ ਇਹਦੀ ਫੋਟੋ ਆਈ ਰਾਤ ਨੂੰ 8-9 ਵਜੇ ਸੀਗੇ, ਤੇ ਬੰਦਾ ਕਹਿੰਦਾ ਵੀ ਐਵੇਂ ਐਵੇਂ ਘੋੜੀ ਮਿਲਦੀ ਹੈਗੀ, ਤੇ ਮੁਕਤਸਰ ਏਰੀਏ 'ਚ ਖੜੀ ਸੀ ਬਾਈ ਇਹ, ਤੇ ਅੱਖਾਂ ਇਹਦੀਆਂ ਕਹਿੰਦੇ ਅੰਨੀ ਹੈ ਤੇ ਨੀਲੀ ਘੋੜੀ ਹੈ, ਬਹੁਤ ਚੰਗੀ ਘੋੜੀ ਹੈ ਦੱਸਦੇ ਸੀ।
ਹਾਂਜੀ ਹਾਂਜੀ ਜੀ ਜੀ
ਉਦੋਂ ਲਿੱਸੀ ਬਹੁਤ ਜ਼ਿਆਦਾ ਲਿੱਸੀ ਸੀਗੀ ਜੀ, ਤੇ ਅੰਦਰ ਦੀ ਵੀ ਘੋੜੀ ਖਰਾਬ ਸੀ।
ਜੀ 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 ਜੀ।
ਤੇ ਆਪਾਂ ਚਲੋ ਰਾਤ ਨੂੰ ਹੀ ਸੌਦਾ ਕਰ ਲਿਆ ਫੋਨ 'ਤੇ ਤੇ ਮੰਗਵਾ ਲਈ। ਆ ਕੇ ਚਲੋ ਦੇਖਿਆ ਲਿੱਸੀ ਬਹੁਤ ਸੀ।
ਠੀਕ ਹੈ। ਹਾਂਜੀ।
ਹੌਲੀ ਹੌਲੀ ਸੇਵਾ ਕਰਦੇ ਰਹੇ ਜੀ, ਅੰਦਰ ਦੀ ਵੀ ਸਫਾਈ ਕਰਾਈ ਤੇ ਫਿਰ ਇਹ ਮਲਾਈ, ਇਹ ਗੱਭਣ ਵੀ ਰਹੀ ਜੀ।
ਪਰ ਮੈਂ ਇਹ ਗੱਲ ਕਹਿਣਾ ਵੀ
ਇਹਨੇ ਵਛੇਰਾ ਦਿੱਤਾ, ਉਹ ਆਪਾਂ ਬਿਧੀ ਚੰਦੀਆਂ ਨੂੰ, ਬਾਬਾ ਬਿਧੀ ਚੰਦ ਜੀ ਨੂੰ ਦਾਨ ਕਰਤਾ ਜੀ।
ਅੱਛਾ, ਆਪਣੇ ਆਪਣੇ ਆ ਕੇ ਇੱਕ ਬੱਚਾ ਦੇ ਗਈ
ਹਾਂਜੀ, ਦੁਬਾਰੇ ਵੀ ਬੱਚਾ ਹੁਣ ਦਿੱਤਾ ਸੀਗਾ ਜੀ, ਤੇ ਉਹ ਬੱਚਾ ਹੁਣ ਇਹਦਾ ਪੂਰਾ ਹੋ ਗਿਆ ਜੀ।
ਜੀ। ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਮਾੜੀ ਗੱਲ ਹੋਈ। ਤੇ ਹੁਣ ਮੌਕੇ ਦੀ ਖਾਲੀ ਆ।
ਹਾਂਜੀ, ਹੁਣ ਮੌਕੇ ਦੀ ਖਾਲੀ, ਹਾਲੇ 9-10 ਦਿਨ ਹੀ ਹੋਏ ਜੀ ਸੂਈ ਨੂੰ।
ਅੱਛਾ, 9-10 ਦਿਨ ਹੀ ਹੋਏ ਸੀ ਸੂਣ ਨੂੰ, ਕਿਸੇ ਕਾਰਨ ਕਰਕੇ ਬੱਚੇ ਦੀ ਡੈਥ ਹੋ ਗਈ।
ਬੱਚਾ ਖਰਾਬ ਹੋ ਗਿਆ ਜੀ। ਬੱਚਾ ਬਹੁਤ ਵੱਡਾ ਦਿੰਦਾ ਜੀ।
ਪਰ ਘੋੜੀ ਵੀ ਬਹੁਤ ਵੱਡੀ ਆ। ਦੇਖੋ ਤੁਸੀਂ ਵੀ ਜਿਹਨਾਂ ਦੀ ਕਹਿੰਦੇ ਅੱਖ ਪਾਰਖੂ ਹੁੰਦੀ ਆ, ਉਹਨਾਂ ਨੇ ਪਛਾਣੇ ਲੈਣਾ, ਉਹਨਾਂ ਨੇ ਅੰਨੀ ਘੋੜੀ ਨਹੀਂ ਦੇਖਣੀ। ਉਹਨਾਂ ਦੇ ਦੀ ਜੇ ਸੇਵਾ ਕਰਾਂਗੇ ਨਾ ਤਾਂ ਇਹਨੇ ਬਹੁਤ ਕੁਝ ਦੇਣਾ। ਹਾਈਟ, ਐਡੀ ਹਾਈਟ ਦੀਆਂ ਘੋੜੀਆਂ ਅੱਜ ਦੇ ਟਾਈਮ 'ਚ ਮਿਲਦੀਆਂ ਨਹੀਂ। ਜੇ ਆਪਾਂ ਇਹਦੀਆਂ ਅੱਖਾਂ ਵੀ ਹੁੰਦੀਆਂ ਤਾਂ ਕੋਈ ਮੁੱਲ ਨਹੀਂ ਸੀਗਾ।
ਇਹ 65 ਇੰਚ ਹੈ ਬਾਈ।
ਪਰ 65 ਇੰਚ ਹਾਈਟ ਹੈ ਇਹਦੀ, ਅੱਜ ਦੇ ਟਾਈਮ 'ਚ ਵੀ ਇਹਦਾ ਕੋਈ ਮੁੱਲ ਨਹੀਂ ਹੈਗਾ ਜੇ ਕੋਈ ਵੀ।
ਹਾਂਜੀ, ਆਪਾਂ ਸੇਲ ਨਹੀਂ ਕਰਦੇ ਬਾਈ, ਚਾਹੇ ਕੋਈ ਕਰੋੜਾਂ ਰੁਪਈਆ ਦੇਵੇ, ਆਪਾਂ ਇਹ ਨਹੀਂ, ਇਹ ਤਿੰਨ ਘੋੜੀਆਂ ਨਹੀਂ ਸੇਲ ਕਰਦੇ, ਗੰਗਾ ਤੇ ਦੋਨੇ ਅੰਨੀਆਂ ਜੀ।
ਹਾਂ, ਇਹ ਨਾਟ ਫੋਰ ਸੇਲ ਨੇ, ਦੋਨੇ ਅੰਨੀ ਆ। ਇਹਦਾ ਕੀ ਨਾਮ ਰੱਖਿਆ ਤੇ ਦੂਜੀ ਮਾਰਵਾੜੀ ਦਾ?
ਇਹਦਾ ਨਾਮ ਦੇਵੀ ਹੈ ਜੀ, ਉਹਦਾ ਨਾਮ ਨੈਣਾ ਹੈ ਜੀ, ਤੇ ਉਹ ਆਪਣੀ ਗੰਗਾ।
ਨੈਣਾ ਦੇਵੀ ਗੰਗਾ, ਇਹ ਤਾਂ ਆਪਣੇ ਘਰ ਦੀਆਂ ਸ਼ਿੰਗਾਰ ਨੇ।
ਹਾਂਜੀ ਹਾਂ।
ਲੈ ਵੀ ਨਾ ਕਹਿੰਦੇ ਇਹ ਸੇਲ ਕਰਨੇ, ਨਾ ਕੋਈ ਵੀਰ ਸਾਨੂੰ ਇਹਨਾਂ ਬਾਰੇ ਪੁੱਛੇ, ਰਿਕੁਐਸਟ ਹੀ ਆ।
ਹਾਂ, ਦੇਖਣ ਨੂੰ ਬੇਸ਼ੱਕ ਆ ਜਾਓ।
ਹਾਂ, ਦੇਖਣ ਦਾ ਕੋਈ ਮੁੱਲ ਨਹੀਂ।
ਹਾਂਜੀ,
ਇੱਕ ਬਹੁਤ ਚੰਗੀ ਘੋੜੀ, ਬਹੁਤ ਵੀਰਾਂ ਦਾ ਸੁਪਨਾ ਹੁੰਦਾ ਵੀ ਅਸੀਂ ਰੱਖਣੀ ਇੱਕੋ ਆ, ਪਰ ਇੱਕੋ ਚੰਗੀ ਰੱਖਣੀ ਆ। ਇਹ ਬਾਈ ਹੋਣੀ ਲੈ ਕੇ ਆਇਆ। ਕਿੰਨੇ ਕੁ ਟਾਈਮ ਹੋ ਗਿਆ ਬਾਈ ਜੀ ਨੂੰ ਆਪਣੇ ਫਾਰਮ ਚ ਆਈ ਨੂੰ?
ਇਹਨੂੰ 2-2.5 ਮਹੀਨੇ ਹੋਏ ਬਾਈ,
2-2.5 ਮਹੀਨੇ ਹੋ ਗਏ। ਤੇ ਹੁਣ ਆਪਣੇ ਏਕਮ ਕਾਂਟੇ ਤੋਂ ਇਹ ਮੇਟ ਆ, ਅੱਜ ਹੀ ਜੀ ਮਲਾਈ ਆ।
ਅੱਜ ਹੀ ਮਲਾਈ ਹੈ ਜੀ। ਹਾਂਜੀ, ਪਿੱਛੇ ਇਹਦੇ ਸਰਖਾਬ ਦਾ ਵਛੇਰਾ ਜੀ।
ਪਿੱਛੇ ਸਰਖਾਬ ਦਾ ਵਛੇਰਾ ਸੀ। ਤੇ ਬਹੁਤ ਵੀਰ ਹਨਾ, ਦੇਖੋ ਤੁਸੀਂ ਘੋੜੀ ਚੰਗੀ ਹੈ, ਤੋਰਾ ਤੂਰਾ ਬਹੁਤ ਚੰਗਾ ਤੁਰਦਾ, ਇੱਕ ਥਣਾਂ ਦਾ ਵਹਿਮ ਕਰਦੇ ਆ। ਤੇ ਜਿਹੜੀ ਘੋੜੀ ਦੇ ਥੱਲੇ ਦੁੱਧ ਬਹੁਤ ਜ਼ਿਆਦਾ ਹੁੰਦਾ ਨਾ, ਅਸਲ ਵਿੱਚ ਉਹਦੇ ਥਣ ਵੱਡੇ ਹੁੰਦੇ ਆ। ਕਈ ਬਹੁਤ ਘੋੜੀਆਂ ਦੇਖੀਆਂ ਨੇ ਮੈਂ ਇੱਦਾਂ, ਸੂੰਦੀਆਂ ਵੀ ਐਨ ਵਧੀਆ ਨੇ, ਬੱਚਾ ਵੀ ਬਹੁਤ ਸੋਹਣਾ ਪਾਲਦੀਆਂ ਨੇ, ਦੁੱਧ ਜ਼ਿਆਦਾ ਹੁੰਦਾ ਇਹਨਾਂ ਨੀਚੇ। ਗਰਦਨ ਦੀ ਕੱਟ ਦੇਖੋ ਤੁਸੀਂ, ਫੇਸ ਕੁਆਲਿਟੀ ਪ੍ਰੋਪਰ ਪੰਜ ਕਲਿਆਣ, ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲਦਾ ਮਾਰਕੀਟ ਦੇ ਵਿੱਚ ਮਾਰਕਿੰਗ ਦਾ, ਉਹ ਇਸ ਘੋੜੀ ਦੇ ਵਿੱਚ ਸਭ ਦੇਖਣ ਨੂੰ ਮਿਲੂਗਾ। ਇਹਦੀ ਹਾਈਟ ਕਿੰਨੀ ਹੈ ਵੀਰ ਜੀ?
ਇਹਦੀ 61 ਇੰਚ ਹੈ ਜੀ।
61 ਇੰਚ ਫੱਟੀ ਵਾਲੀ ਹਾਈਟ ਹੈ। ਤਿੱਕੜ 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 ਤਿੱਕੜ।
ਪਛਾੜੀਆਂ ਲੱਗ ਰਾਤ ਨੂੰ ਇਹਦੇ ਪਛਾੜ।